ਕੱਲੀ ਕੱਲੀ ਬੈਠ ਕਿਸ ਗੱਲਾਂ ਕਰਦੀ, ਕੱਲੀ ਕੱਲੀ ਬੈਠ ਕਿਸ ਗੱਲਾਂ ਕਰਦੀ। ਹੋ ਗਈ ਜੇ ਨਰੇਗਾ ਵਿੱਚ ਲੇਟ ਸੋਹਣਿਆ, ਦੇਖ ਲੈ ਮੈਡਮ ਮੈਨੂੰ ਰਹਿੰਦੀ ਲੜਦੀ। ਹੋ ਗਈ ਜੇ ਨਰੇਗਾ ਵਿੱਚ ਲੇਟ ਸੋਹਣਿਆ, ਦੇਖ ਲੈ ਮੈਡਮ ਮੈਨੂੰ ਰਹਿੰਦੀ ਲੜਦੀ, ਵੇ ਮੈਨੂੰ ਰਹਿੰਦੀ ਲੜਦੀ। ਅੱਠ ਵਜੇ ਦੇ ਨਾਲ ਮੈਂ ਨਰੇਗਾ ਵਿੱਚ ਜਾਣਾ ਵੇ, ਅੱਠ ਵਜੇ ਦੇ ਨਾਲ ਮੈਂ ਨਰੇਗਾ ਵਿੱਚ ਜਾਣਾ ਵੇ, ਹਾਜ਼ਰੀ ਲਵਾ ਕੇ ਉਦੋਂ ਬਾਅਦ ਖਾਂਦੇ ਖਾਣਾ ਵੇ। ਪਾਣੀ ਵਾਲੀ ਪਾਣੀ ਪਿਆ ਕੇ ਦੇਖ ਲੈ ਵੇ, ਉਦੋਂ ਬਾਅਦ ਚਾਹ ਤਰਦੀ। ਹੋ ਗਈ ਜੇ ਨਰੇਗਾ ਵਿੱਚ ਲੇਟ ਸੋਹਣਿਆ, ਦੇਖ ਲੈ ਮੈਡਮ ਮੈਨੂੰ ਰਹਿੰਦੀ ਲੜਦੀ। ਹੋ ਗਈ ਜੇ ਨਰੇਗਾ ਵਿੱਚ ਲੇਟ ਸੋਹਣਿਆ, ਦੇਖ ਲੈ ਮੈਡਮ ਮੈਨੂੰ ਰਹਿੰਦੀ ਲੜਦੀ, ਵੇ ਮੈਨੂੰ ਰਹਿੰਦੀ ਲੜਦੀ। ਐਤਕੀ ਦਾ ਕੰਮ ਮਸਟੋਲ ਲਿਆਂਦਾ ਖਾਲ ਦਾ।